ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਪਾਲਕ ਛੋਲਿਆਂ ਦੀ ਦਾਲ। 400 ਗ੍ਰਾਮ ਪਾਲਕ ਲਈ, ਇਹਨੂੰ ਧੋ ਕੇ ਚੰਗੀ ਤਰ੍ਹਾਂ ਕੱਟ ਲਿਆ ਵਾ। ਇੱਕ ਕੌਲੀ ਛੋਲਿਆਂ ਦੀ ਦਾਲ। ਇਹਨੂੰ ਪਹਿਲਾਂ ਅੱਧਾ ਘੰਟਾ ਭਿਉਂਤਾ ਸੀਗਾ। ਹੁਣ ਇਹਨੂੰ ਕੁੱਕਰ 'ਚ ਪਾ ਕੇ ਦੋ ਵਿਸਲਾਂ ਵਜਾਵਾਂਗੇ। ਪਾਣੀ ਓਨਾ ਕੁ ਪਾਉਣਾ ਮੈਂ ਜਿਹੜਾ ਬਸ ਦਾਲ ਵਿੱਚ ਡੁੱਬ ਜਾਵੇ, ਬਹੁਤਾ ਪਾਣੀ ਨਹੀਂ ਪਾਉਣਾ ਹੈਗਾ। ਦਾਲ ਪਾ ਦਈਏ। ਇਹਦੇ ਵਿੱਚ ਇੱਕ ਵੱਡੀ ਇਲਾਇਚੀ, ਤਿੰਨ ਲੌਂਗ, ਦੋ ਤੇਜ਼ ਪੱਤਾ ਇਹਦੇ ਵਿੱਚ ਪਾ ਦੇਣੇ ਆ। ਅੱਧਾ ਚਮਚਾ ਨਮਕ ਦਾ ਪਾ ਲੈਣਾ, ਅੱਧਾ ਚਮਚਾ ਹਲਦੀ ਦਾ। ਹੁਣ ਇਹਨੂੰ ਬੰਦ ਕਰ ਦੇਣਾ ਮੈਂ ਕੁੱਕਰ ਨੂੰ ਤੇ ਦੋ ਵਿਸਲਾਂ ਮਰਾ ਲੈਣੀਆਂ ਮੈਂ। ਹੁਣ ਆਪਾਂ ਪਾਵਾਂਗੇ ਸਰੋਂ ਦਾ ਤੇਲ। ਸਰੋਂ ਦਾ ਤੇਲ ਦਾ ਤੜਕਾ ਲਾਵਾਂਗੇ। ਡੇਢ ਕੜਛੀ ਪਾ ਲੈਣੀ ਸਰੋਂ ਦੇ ਤੇਲ ਦੀ। ਤੇਲ ਹੁਣ ਗਰਮ ਹੁੰਦਾ ਵਾ। ਤੇਲ ਗਰਮ ਹੋ ਗਿਆ ਆਪਣਾ। ਜੀਰਾ ਇੱਕ ਚਮਚਾ, ਧਨੀਆ ਇੱਕ ਚਮਚਾ, ਸੌਂਫ ਇੱਕ ਚਮਚਾ, ਤਿੰਨ ਲਾਲ ਮਿਰਚ। ਇਹਨਾਂ ਨੂੰ ਤੜਕ ਲੈਣਾ ਥੋੜਾ ਜਿਹਾ। ਹਰੀਆਂ ਮਿਰਚਾਂ ਤਿੰਨ, ਅਦਰਕ, ਲਸਣ, ਦੋ ਪਿਆਜ਼। ਪਿਆਜ਼ ਨੂੰ ਹੁਣ ਬਰਾਊਨ ਕਰ ਲੈਣਾ। ਪਿਆਜ਼ ਆਪਣੇ ਬਣ ਗਏ, ਦੋ ਟਮਾਟਰ ਪਾ ਦੇਣੇ ਆ। ਹੁਣ ਆਪਾਂ ਮਸਾਲੇ ਪਾ ਦੇਣੇ ਆ। ਹਲਦੀ ਥੋੜੀ ਜਿਹੀ ਪਾਉਣੀ ਆ, ਪਹਿਲਾਂ ਪਾ ਲਈ ਸੀ ਦਾਲ 'ਚ। ਲਾਲ ਮਿਰਚ, ਹਰੀ ਮਿਰਚ ਵੀ ਪਾਈ ਵੀ, ਅੱਧਾ ਚਮਚਾ ਪਾਉਣੀ ਲਾਲ ਮਿਰਚ। ਨਮਕ ਅੱਧਾ ਚਮਚਾ ਪਹਿਲਾਂ ਪਾ ਲਿਆ ਸੀ, ਅੱਧਾ ਹੁਣ ਪਾਉਣਾ ਮੈਂ। ਗਰਮ ਮਸਾਲਾ ਅੱਧਾ ਚਮਚਾ। ਹੁਣ ਇਹਨਾਂ ਨੂੰ ਭੁੰਨ ਲੈਣਾ ਮਸਾਲੇ ਨੂੰ ਚੰਗੀ ਤਰ੍ਹਾਂ ਤੇ ਥੋੜਾ ਜਿਹਾ ਪਾਣੀ ਪਾ ਕੇ ਢੱਕ ਦੇਣਾ ਵਾ ਵੀ ਟਮਾਟਰ ਗਲ ਜਾਣ ਆਪਣੇ। ਥੋੜਾ ਜਿਹਾ ਪਾਉਣਾ ਪਾਣੀ, ਫਿਰ ਪਾਲਕ 'ਚ ਵੀ ਹੁੰਦਾ ਪਾਣੀ। 1 ਮਿੰਟ ਲਈ ਢੱਕ ਦੇਣਾ ਇਹਨਾਂ ਨੂੰ। ਕਸਤੂਰੀ ਮੇਥੀ ਪਾ ਦੇਣੀ ਹੈ। ਹੁਣ ਪਾਲਕ ਪਾ ਦੇਣੀ ਹੈ। ਪਾਣੀ ਪਾਉਣ ਦੀ ਲੋੜ ਨਹੀਂ, ਪਾਲਕ ਦੇ ਵਿੱਚ ਪਾਣੀ ਹੁੰਦਾ ਵਾ। ਪਹਿਲਾਂ ਇਹਨੂੰ ਥੋੜਾ ਜਿਹਾ ਪਕਾ ਲਈਏ 2-3 ਮਿੰਟ। ਹੁਣ ਆਪਾਂ ਪਾਲਕ ਦੇ ਵਿੱਚ ਛੋਲਿਆਂ ਦੀ ਦਾਲ ਪਾ ਦੇਣੀ ਹੈ।
ਛੋਲਿਆਂ ਦੀ ਦਾਲ ਨੂੰ ਦੋ ਵਿਸਲਾਂ ਮਰਾਈਆਂ ਸੀ। ਛੋਲਿਆਂ ਦੀ ਦਾਲ ਪਾਤੀ ਆਪਾਂ, ਹੁਣ ਇਹਨੂੰ 10 ਮਿੰਟ ਲਈ ਢੱਕ ਦੇਣਾ ਮੈਂ। ਪਾਲਕ ਛੋਲਿਆਂ ਦੀ ਆਪਣੀ ਦਾਲ ਰੈਡੀ ਹੋ ਗਈ ਆ।